ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਕਾਂਗਰਸ ਪਾਰਟੀ ਵੱਲੋਂ ਪਿੰਡ ਪੱਧਰ ਤੇ ਜਾ ਕੇ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਤੇ ਇਸ ਦੇ ਚਲਦੇ ਹੀ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਕਾਂਗਰਸ ਪਾਰਟੀ ਦੇ ਸੰਸਦ ਮੈਂਬਰ ਡਾਕਟਰ ਅਮਰ ਸਿੰਘ ਤੇ ਸਾਬਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਤੇ ਉਹਨਾਂ ਵੱਲੋਂ ਕਾਂਗਰਸ ਦੀਆਂ ਨੀਤੀਆਂ ਬਾਰੇ ਲੋਕਾਂ ਨੂੰ ਜਾਣਕਾਰੀ ਦਿੱਤੀ ਜਾ ਰਹੀ ਹੈ। ਇਸ ਮੌਕੇ ਉਹਨਾਂ ਕਿਹਾ ਹੈ ਕਿ ਕੇਂਦਰ ਦੇ ਵਿੱਚ ਕਾਂਗਰਸ ਦੀ ਸਰਕਾਰ ਆਉਣ ਤੇ ਕਾਲੇ ਕਾਨੂੰਨ ਰੱਦ ਕੀਤੇ ਜਾਣਗੇ ਤੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਨੂੰ ਲਾਗੂ ਕਰਕੇ ਕਿਸਾਨਾਂ ਨੂੰ ਖੁਸ਼ਹਾਲ ਬਣਾਇਆ ਜਾਏਗਾ। ਉਹਨਾਂ ਇਹ ਵੀ ਦਾਅਵਾ ਕੀਤਾ ਹੈ ਕਿ ਕਾਂਗਰਸ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਖੁਦ ਚੋਣ ਲੜੇਗੀ ਤੇ ਕਿਸੇ ਵੀ ਪਾਰਟੀ ਨਾਲ ਕੋਈ ਸਮਝੌਤਾ ਨਹੀਂ ਕੀਤਾ ਜਾਏਗਾ।
ਦੇਖੋ, ਗੱਲ ਇਹ ਹੈ, ਬੜੀ ਸਪਸ਼ਟ ਜਿਹੜੀ ਨੀਤੀ ਜਿਹੜੀ ਹੈਗੀ ਹੈ ਉਹ ਪੰਜਾਬ ਦੀ ਕਾਂਗਰਸ ਦੀ ਹੈ ਔਰ ਕੇਂਦਰ ਦੇ ਵਿੱਚ ਆਪਣੀ ਕਾਂਗਰਸ ਨੂੰ ਦੱਸਿਆ ਜਾ ਚੁੱਕਿਆ ਆ ਔਰ ਉਹਦੇ ਵਿੱਚੋਂ ਬੜਾ ਕਲੀਅਰ ਹੈ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਤੇ ਕਾਂਗਰਸ ਜਿਹੜੀ ਹੈ ਉਹ ਆਪਣੇ ਕੈਂਡੀਡੇਟਾਂ ਦੇ ਨਾਲ ਲੜੂਗੀ ਔਰ ਆਮ ਆਦਮੀ ਪਾਰਟੀ ਦੇ ਨਾਲ ਕਿਸੇ ਇੱਕ ਸੀਟ ਨਹੀਂ, ਕਿਸੇ ਅੱਧੀ ਜਾਂ ਪੌਣੀ ਜਾਂ ਕਿਸੇ ਵੀ ਸੀਟ ਦੇ ਉੱਤੇ ਕੋਈ ਸਮਝੌਤਾ ਨਹੀਂ ਹੋਊਗਾ। ਔਰ ਸੁਨੀਲ ਜਾਖੜ ਨੂੰ ਪਤਾ ਲੱਗ ਜੂਗਾ ਕਿ ਬੀਜੇਪੀ ਦਾ ਜਦੋਂ ਸੂਪੜਾ ਸਾਫ ਪੰਜਾਬ ਦੇ ਵਿੱਚੋਂ ਹੋਣਾ ਆ।
ਸਵੇਰ ਤੋਂ ਅਸੀਂ ਨੌਂ ਵਜੇ ਤੋਂ ਨਿਕਲੇ ਹੋਏ ਹਾਂ, ਰਾਤ ਤੱਕ ਅਸੀਂ ਪਿੰਡਾਂ 'ਚ ਹੀ ਰਹਿਣਾ ਤੇ ਇਹ ਸਰਹੰਦ ਵਿਧਾਨ ਸਭਾ ਦੇ ਅੱਜ ਆਏ ਹੋਏ ਆ। ਹੁਣ ਅਸੀਂ ਪੰਡਰਾਲੀ ਪਿੰਡ 'ਚ ਹੈਗੇ ਆ। ਤੁਸੀਂ ਆ ਦੇਖ ਲਿਆ ਕਿੰਨੇ ਲੋਕ ਆਏ ਆ। ਬਹੁਤ ਜ਼ਿਆਦਾ ਵਧੀਆ ਰਿਸਪੌਂਸ ਮਿਲ ਰਿਹਾ ਕਾਂਗਰਸ ਨੂੰ, ਕਾਂਗਰਸ ਦੀਆਂ ਨੀਤੀਆਂ ਨੂੰ, ਕਿਉਂਕਿ ਅਸੀਂ ਜਿਹੜਾ ਮੋਦੀ ਜੀ ਦੀਆਂ ਸਾਰੀਆਂ ਅਮੀਰਾਂ ਵਾਲੀਆਂ ਨੀਤੀਆਂ ਨੇ ਉਹ ਕਾਂਗਰਸ ਨੇ ਬਦਲਣੀਆਂ ਨੇ ਕੇਂਦਰ ਸਰਕਾਰ 'ਚ। ਅਸੀਂ ਬੇਨਤੀ ਕੀਤੀ ਹੈ ਔਰ ਲੋਕਾਂ ਨੇ ਪ੍ਰਵਾਨਗੀ ਦਿੱਤੀ ਹੈ ਕਿ ਉਹ ਸਿਰਫ ਕਾਂਗਰਸ ਪਾਰਟੀ ਨੂੰ ਵੋਟ ਪਾਉਣਗੇ।
ਤਕਰੀਬਨ ਸਾਡਾ ਸੱਤਵੇਂ ਪਿੰਡ ਦੇ ਵਿੱਚ ਅਸੀਂ ਅੱਜ ਮੇਰੇ ਪਿੰਡ ਪੰਡਰਾਲੀ ਆਪਣੇ ਡਾਕਟਰ ਅਮਰ ਸਿੰਘ ਜੀ ਆਏ ਨੇ, ਸਾਰੇ ਸਾਥੀ ਆਏ ਨੇ ਸਾਡੇ। ਸੋ ਹੋਰ ਵੀ ਸਾਡੇ ਤਿੰਨ ਪਿੰਡ ਹਾਲੇ ਰਹਿੰਦੇ ਨੇ, ਜਾਣਾ। ਸੋ ਬਹੁਤ ਵੱਡਾ ਇੱਕ ਜਿਹੜਾ ਕੇਂਦਰ ਦੇ ਖਿਲਾਫ, ਮੋਦੀ ਸਰਕਾਰ ਦੇ ਖਿਲਾਫ ਇੱਕ ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਵੱਡਾ ਗੁੱਸਾ ਹੈ। ਗੁੱਸਾ ਹੋਣਾ ਵੀ ਚਾਹੀਦਾ ਹੈ ਕਿਉਂਕਿ ਕਿਸਾਨਾਂ ਦੀ ਜਿਹੜੀ ਦੁਰਦਸ਼ਾ ਹੋ ਰਹੀ ਹੈ ਸ਼ੰਭੂ ਬੈਰੀਅਰ ਦੇ ਉੱਤੇ, ਅਸੀਂ ਤਾਂ ਸਵਾ ਮਹੀਨੇ ਤੋਂ ਉੱਥੇ ਕੁਲਜੀਤ ਸਿੰਘ ਨਾਗਰਾ ਸਾਹਿਬ ਜੀ ਦੇ ਨਾਲ ਸਾਰੇ ਪਿੰਡਾਂ ਦੇ ਫਤਿਹਗੜ੍ਹ ਸਾਹਿਬ ਦੇ ਸਾਥੀਆਂ ਨੇ ਲੰਗਰ ਦੀ ਸੇਵਾ ਲਾਈ ਹੋਈ ਹੈ। ਗੁਰੂ ਮਹਾਰਾਜ ਸੇਵਾ ਉੱਥੇ ਕਰਾਉਂਦੇ ਨੇ।
Jagbani ਟੀਵੀ ਲਈ ਗੁਰਭੇਜ ਰਾਜੂ ਦੀ ਰਿਪੋਰਟ।